ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਔਰ ਬੜੀ ਖੁਸ਼ੀ ਤੇ ਪ੍ਰੌਡ ਵਾਲਾ ਦੇ ਨਾਲ ਅੱਜ ਮੇਰੇ ਘਰੇ ਸਾਡਾ ਕਿਸਾਨੀ ਉਹਦਾ ਭਾਈ ਨਦੀਪ ਚਲਵੇੜਾ ਬਾਟੇ ਕੈਨਨ ਪਹੁੰਚਿਆ ਭਾਈ ਥੈਂਕ ਯੂ ਕਰੇ ਯਾਰ ਜੀ ਥੈਂਕ ਯੂ ਦਾ ਪਾਪਾ ਜੀ ਦੇਖੋ ਤੁਹਾਡੇ ਦਰਸ਼ਨ ਕਰਨ ਆਏ ਆ ਹੈਨਾ ਅੰਦਰ ਸੀਗੇ ਤੇ ਜਿਹੜੇ ਜਿਹੜਾ ਔਖੀ ਆ ਨੇ ਹੈਨਾ ਜਦੋਂ ਬਾਹਰ ਆ ਕੇ ਪਤਾ ਲੱਗਿਆ ਵੀ ਹੈਨਾ ਰੇਸਨ ਬਾਈ ਨੇ ਰਿਸਮਨ ਮੋਲ ਬਾਈ ਨੇ ਇੰਨਾ ਸਾਥ ਦਿੱਤਾ ਜਿਉ ਮਮੀ ਡੈਡੀ ਵੀ ਦੱਸਦੇ ਸੀਗੇ ਹੈਨਾ ਵੀ ਬਾਈ ਕਰ ਰਹੇ ਹੁੰਦਾ ਸੀਗਾ ਦੇ ਖੇਤਾਂ ਦੇ ਅੰਦਰ ਇੰਨਾ ਸਾਫ ਦੇਣਾ ਹੈ ਨਾ ਤੇ ਸਰਕਾਰਾਂ ਤੋਂ ਨਾ ਡਰ ਕੇ ਹੈ ਨਾ ਵੀ ਪੂਰਾ ਖੁੱਲ ਕੇ ਖੇਤੀ ਵਿੱਚ ਜਾ ਕੇ ਆंदोलन ਹੋ ਗਿਆ ਚਾਹੀ ਤੋ ਪਿਛਲਾ ਆंदोलਨ ਸੀਗਾ ਦੇਣਾ ਤੋਂ ਬਾਬੇ ਜੀ ਕਿਸਾਨੀ ਗਰਮ ਤੋਂ ਟੈਨੇ ਦੇ ਸਕਦੀ ਹੈ ਨਾ ਵੀ ਜਿੰਨੀ ਤੁਸੀਂ ਸਾਨੂੰ ਬਾਹਰ ਕਢਣ ਲਈ ਸਪੋਰਟ ਕੀਤੀ ਆ ਜਿੰਨੀ ਸੰਗਤ ਨੇ ਕੀਤੀ ਆ ਤੁਸੀਂ ਨਾਲ ਮਿਲ ਕੇ ਕੀਤੀ ਆ ਤੁਹਾਡਾ ਬਿਲਕੁਲ ਧੰਨਵਾਦ ਕਰਨਾ ਚਾਹੁੰਦੇ ਆ ਤੇ ਉਮੀਦ ਕਰਦੇ ਆ ਬਾਬੇ ਜੀ ਐਵੇਂ ਵੱਡ ਚੜ ਕੇ ਤੁਸੀਂ ਹਮੇਸ਼ਾ ਆਪਣੀ ਕਿਸਾਨੀ ਲਈ ਆਪਣੀ ਖੇਤੀ ਲਈ ਬਾਬੇ ਨਾਨਕ ਦੀ ਖੇਤੀ ਲਈ ਅੱਗੇ ਹੁੰਦੇ ਰਹੋਗੇ ਦੀ ਸੇਵਾ ਕਰਦੇ ਤੇ ਕਿ ਵੇਟ ਬੜੀ ਵਿਰੋਧ ਸਾਰੇ ਦੇ ਕੈਮਰਾ ਮਾਰਦੇ ਹੋ ਬਾਈ ਵੀ ਨਾਲ ਜੇਲ ਕੱਟ ਕੇ ਆਏ ਆ ਔਰ ਸਾਰੇ ਹੀ ਕਿਸਾਨ ਵੀਰਾਂ ਦਾ ਜਿਨ੍ਹਾਂ ਨੇ ਜੋਰ ਲਾਇਆ ਬਾਈ ਨੂੰ ਬਾਹਰ ਕੱਢਣ ਦੇ ਲਈ ਔਰ ਪਵੇਟ ਕਰਦੇ ਉਸ ਦਿਨ ਦੀ ਜਦੋਂ ਸਦੇਸ਼ ਦੇ ਸਾਰੇ ਕਿਸਾਨਾਂ ਲਈ ਐਮਐਸਪੀ ਦਾ ਕਾਨੂੰਨ ਬਣੇਗਾ ਸੁਆਮੀ ਨਾਰਥ ਦੀ ਰਿਪੋਰਟ ਦੇ ਹਿਸਾਬ ਨਾਲ ਸਾਰਿਆਂ ਨੂੰ ਫਸਲਾਂ ਦੇ ਰੇਟ ਮਿਲਣਗੇ ਅੱਗੇ ਤੋਂ ਵੀ ਬਾਈ ਤੁਸੀਂ ਲੜਦੇ ਰਹੋ ਔਰ ਚਿੱਥੇ ਵੀ ਸਾਡੀ ਲੋੜ ਰਹੇਗੀ ਕਿਸਾਨੀ ਕੌਮ ਦੇ ਲਈ ਆਪਾਂ ਤਨਮਨ ਦਾ ਤੁਹਾਡੇ ਨਾਲ ਸਾਥ ਹੈ Gracias.